ਹੈਲੋ, ਸਵਾਗਤ ਹੈ ਤੁਹਾਡਾ ਸਾਡੇ YouTube channel Deep Punjaban ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਬੁਕਰਮ ਵਾਲਾ ਗਲਾ ਅਟੈਚ ਕਰਨਾ ਦੱਸਾਂਗੇ ਕਿ ਆਪਾਂ ਬੁਕਰਮ ਵਾਲਾ ਗਲਾ ਕਿਵੇਂ ਲਾਈਦਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਸਕੇ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਸੋਹਣੀ ਲੱਗੇ ਤਾਂ ਪਲੀਜ਼ ਇੱਕ ਲਾਈਕ, ਸ਼ੇਅਰ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚਲੋ ਜੀ, ਸ਼ੁਰੂ ਕਰਦੇ ਹਾਂ। ਇਹ ਆਪਾਂ ਗਲਾ ਵੀ ਸ਼ੇਪ ਦਾ ਗਲਾ ਲਿਆ ਤੇ ਇਸ ਕੱਪੜੇ ਦੇ ਉੱਪਰ ਆਪਾਂ ਇਹਨੂੰ ਅਟੈਚ ਕਰ ਲਾਂਗੇ। ਇਹ ਆਪਾਂ ਗਲਾ ਕੱਪੜੇ ਦੇ ਉੱਪਰ ਪ੍ਰੈਸ ਕਰ ਲਿਆ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਇਹਦੀ। ਇਹਦੇ ਨਾਲ ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡਣਾ। ਫਿਰ ਆਪਾਂ ਇਸ ਕੱਪੜੇ ਨੂੰ ਫੋਲਡ ਕਰਕੇ ਇਸ ਤਰ੍ਹਾਂ ਇੱਥੇ ਆਪਾਂ ਇੱਕ ਸਿਲਾਈ ਲਾਵਾਂਗੇ, ਕੱਚੀ ਸਿਲਾਈ। ਚਲੋ ਜੀ, ਆਪਾਂ ਇਹ ਸਿਲਾਈ ਹੁਣ ਲਾਉਨੇ ਆ, ਫਿਰ ਤੁਹਾਨੂੰ ਵਿਖਾਉਂਦੇ ਆ। ਹੁਣ ਆਪਾਂ ਗਲਾ ਇਹ ਸਿਲਾਈ ਲਾ ਲਈ। ਹੁਣ ਆਪਾਂ ਗਲੇ ਦੇ ਵਿਚਾਲੇ ਕਰੀਜ਼ ਬਣਾਵਾਂਗੇ ਇਸ ਤਰ੍ਹਾਂ।
ਇਹ ਆਪਣੀ ਕਰੀਜ਼ ਬਣ ਗਈ ਹੈ। ਇਹ ਵਾਲੀ ਸ਼ਰਟ ਦੇ ਉੱਪਰ ਆਪਾਂ ਗਲਾ ਅਟੈਚ ਕਰਨਾ। ਇਹ ਵਾਲੀ ਕਰੀਜ਼ ਮੈਂ ਪਹਿਲਾਂ ਬਣਾ ਲਈ ਸੀਗੀ। ਇਹਦੇ ਉੱਪਰ ਇਸ ਤਰ੍ਹਾਂ ਰੱਖਾਂਗੇ ਆਪਾਂ ਗਲਾ। ਇੱਥੇ ਪਹਿਲਾਂ ਕੱਚੀ ਸਿਲਾਈ ਲਾ ਕੇ, ਫਿਰ ਆਪਾਂ ਇਧਰ ਪੱਕੀ ਸਿਲਾਈ ਲਾ ਕੇ, ਫਿਰ ਵਿੱਚੋਂ ਕੱਪੜਾ ਕੱਢ ਦਾਂਗੇ ਤੇ ਫਿਰ ਆਪਾਂ ਗਲਾ ਫੋਲਡ ਕਰਾਂਗੇ। ਚਲੋ ਤੁਹਾਨੂੰ ਲਾ ਕੇ ਦਿਖਾਉਂਦੇ ਆ। ਹੁਣ ਆਪਾਂ ਇਹਦੀ ਪੱਕੀ ਸਿਲਾਈ ਲਾਵਾਂਗੇ। ਆਪਾਂ ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲੈ ਕੇ ਆਣੀ। ਇਹ ਆਪਾਂ ਹੁਣ ਜਿਹੜਾ ਵਿੱਚ ਇੱਥੇ ਆਪਾਂ ਹਾਫ ਹਾਫ ਇੰਚ ਕੱਪੜਾ ਵਿੱਚ ਛੱਡਾਂਗੇ ਤੇ ਬਾਕੀ ਆਪਾਂ ਵਿੱਚੋਂ ਕੱਪੜਾ ਕੱਢ ਦਾਂਗੇ। ਹੁਣ ਆਪਾਂ ਇਹਦੇ ਇੱਥੇ ਕੱਟ ਲਾਵਾਂਗੇ।
ਸਾਰੇ ਗਲੇ ਤੇ ਕੱਟ ਲੱਗ ਗਏ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ। ਫੋਲਡ ਕਰਕੇ ਉੱਪਰ ਆਪਾਂ ਕੱਚਾ ਟਾਂਕਾ ਲਾਵਾਂਗੇ, ਜਿਹੜਾ ਆਪਾਂ ਤਰਪਾਈ ਤੋਂ ਬਾਅਦ ਖੋਲ ਦਾਂਗੇ। ਇਹ ਆਪਣਾ ਗਲਾ ਬਣ ਕੇ ਰੈਡੀ ਹੈ। ਇਸ ਤਰ੍ਹਾਂ ਆਪਾਂ ਬੁਕਰਮ ਵਾਲਾ ਗਲਾ ਬਣਾਉਣਾ ਹੈ। ਇਹ ਆਪਣਾ ਉੱਪਰ ਆਪਾਂ ਕੱਚਾ ਟਾਂਕਾ ਲਾਇਆ, ਜਦੋਂ ਆਪਾਂ ਇਹ ਖੋਲ ਦਾਂਗੇ ਤਾਂ ਇਹ ਗਲਾ ਬਿਲਕੁਲ ਸਹੀ ਬਣੂਗਾ। ਤਰਪਾਈ ਕਰਨ ਤੋਂ ਬਾਅਦ ਆਪਾਂ ਇਹ ਕੱਚਾ ਟਾਂਕਾ ਖੋਲਾਂਗੇ। ਚਲੋ ਜੀ, ਤੁਸੀਂ ਵੀ ਇਸ ਤਰ੍ਹਾਂ ਗਲਾ ਬਣਾਉਣਾ ਹੈ। ਧੰਨਵਾਦ ਜੀ।